ਧਨਾਸਰੀ ਮਹੱਲਾ ਚੌਥਾ। ਕਲਯੁਗ ਕਾ ਧਰਮ ਕਹੋ ਤੁਮ ਭਾਈ, ਕਿਬ ਛੁਟਹਿ ਹਮ ਛੁਟਕਾਕੀ। ਹਰ ਹਰ ਜਪ ਬੇੜੀ ਹਰ ਤੁਲਹਾ, ਹਰ ਜਪਿਓ ਤਰੈ ਤਰਾਕੀ। ਇਹ ਸ਼ਬਦ ਰਾਗ ਧਨਾਸਰੀ ਦੇ ਵਿੱਚ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ 668 ਨੰਬਰ ਅੰਗ ਉੱਤੇ ਅੰਕਿਤ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਕਲਯੁਗ ਕਾ ਧਰਮ। ਕਲ ਕਹਿੰਦੇ ਨੇ ਝਗੜੇ ਕਲੇਸ਼, ਯੁੱਗ ਸਮਾਂ, ਕਲਯੁਗ ਝਗੜੇ ਕਲੇਸ਼ਾਂ ਨਾਲ ਭਰਪੂਰ ਜਗਤ। ਇੱਥੇ ਯੁੱਗਾਂ ਦਾ ਜ਼ਿਕਰ ਨਹੀਂ ਚੱਲ ਰਿਹਾ। ਸਧਾਰਨ ਤੌਰ ਤੇ ਦੱਸਿਆ ਹੈ ਕਿ ਦੁਨੀਆ ਵਿੱਚ ਮਾਇਆ ਦੇ ਮੋਹ ਦੇ ਕਾਰਨ ਝਗੜੇ ਕਲੇਸ਼ ਵਧੇ ਰਹਿੰਦੇ ਹਨ। ਕਲਯੁਗ ਕਾ ਧਰਮ, ਉਹ ਧਰਮ ਜੋ ਦੁਨੀਆ ਦੇ ਝਮੇਲਿਆਂ ਤੋਂ ਬਚਾ ਸਕੇ। ਕਹੋ ਤੁਮ ਭਾਈ, ਭਾਈ ਕਹਿੰਦੇ ਨੇ ਹੇ ਭਾਈ, ਕਿਵ ਕਿਸ ਤਰੀਕੇ ਨਾਲ, ਕਿਵ ਛੁਟਹਿ ਅਸੀਂ ਕਿਵੇਂ ਬਚੀਏ, ਹਮ ਛੁਟਕਾਕੀ, ਛੁਟਕਾਕੀ ਕਹਿੰਦੇ ਨੇ ਬਚਣ ਦੇ ਚਾਹਵਾਨ। ਹਰ ਹਰ ਜਪ ਬੇੜੀ, ਪਰਮਾਤਮਾ ਦੇ ਨਾਮ ਦਾ ਸਿਮਰਨ ਕਰ। ਬੇੜੀ ਕਹਿੰਦੇ ਨੇ ਕਿਸ਼ਤੀ ਨੂੰ, ਤੇ ਉਹਨੂੰ ਕਿਸ਼ਤੀ ਬਣਾ। ਹਰ ਤੁਲਹਾ, ਤੁਲਹਾ ਕਹਿੰਦੇ ਨੇ ਨਦੀ ਪਾਰ ਕਰਨ ਲਈ ਲੱਕੜਾਂ ਬਾਂਸਾਂ ਆਦਿ ਨੂੰ ਬੰਨ੍ਹ ਕੇ ਬਣਾਇਆ ਹੋਇਆ ਆਸਰਾ। ਹਰ ਜਪਿਓ ਤਰੈ ਤਰਾਕੀ, ਤਰਾਕੀ ਕਹਿੰਦੇ ਨੇ ਜਿਹੜੇ ਤਾਰਨਾ ਜਾਣਦੇ ਹਨ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਮੈਨੂੰ ਉਹ ਧਰਮ ਦੱਸ ਜਿਸ ਨਾਲ ਜਗਤ ਦੇ ਵਿਕਾਰਾਂ ਦੇ ਝਮੇਲਿਆਂ ਵਿੱਚੋਂ ਬਚਿਆ ਜਾ ਸਕੇ। ਮੈਂ ਇਹਨਾਂ ਝਮੇਲਿਆਂ ਤੋਂ ਬਚਣਾ ਚਾਹੁੰਦਾ ਹਾਂ, ਦੱਸ ਮੈਂ ਕਿਵੇਂ ਬਚਾਂ? ਉੱਤਰ, ਪਰਮਾਤਮਾ ਦੇ ਨਾਮ ਦਾ ਜਾਪ ਬੇੜੀ ਹੈ, ਨਾਮ ਹੀ ਤੁਲਹਾ ਹੈ। ਜਿਸ ਮਨੁੱਖ ਨੇ ਹਰ ਨਾਮ ਜਪਿਆ, ਉਹ ਤਾਰੂ ਬਣ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ।
ਹਰ ਜੀ ਲਾਜ ਰਖੋ ਹਰ ਜਨ ਕੀ, ਹਰ ਹਰ ਜਪਨ ਜਪੋ ਆਪਣਾ ਹਮ ਮਾਂਗੀ ਭਗਤ ਇਕਾਕੀ। ਰਹਾਉ। ਹਰ ਜੀ ਲਾਜ, ਲਾਜ ਕਹਿੰਦੇ ਨੇ ਇੱਜ਼ਤ, ਰਾਖੋ ਹਰ ਜਨ ਕੀ, ਆਪਣੇ ਜਨ ਦੀ ਲਾਜ ਰੱਖੋ, ਇੱਜ਼ਤ ਰੱਖੋ। ਹਰ ਹਰ ਜਪਨ ਜਪੋ, ਸਦਾ ਹੀ ਪਰਮਾਤਮਾ ਦੇ ਨਾਮ ਦਾ ਜਾਪ ਕਰਦੇ ਰਹੋ। ਹਮ ਮਾਂਗੀ, ਅਸੀਂ ਮੰਗੀ ਹੈ। ਭਗਤ ਇਕਾਕੀ, ਇਕਾਕੀ ਕਹਿੰਦੇ ਨੇ ਇੱਕੋ ਹੀ। ਹੇ ਪ੍ਰਭੂ ਜੀ, ਦੁਨੀਆ ਦੇ ਵਿਕਾਰਾਂ ਦੇ ਝਮੇਲਿਆਂ ਵਿੱਚੋਂ ਆਪਣੇ ਸੇਵਕ ਦੀ ਇੱਜ਼ਤ ਬਚਾ ਲੈ। ਹੇ ਹਰੀ, ਮੈਨੂੰ ਆਪਣਾ ਨਾਮ ਜਪਣ ਦੀ ਸਮਰੱਥਾ ਦੇ। ਮੈਂ ਤੇਰੇ ਪਾਸੋਂ ਸਿਰਫ ਤੇਰੀ ਭਗਤੀ ਦਾ ਦਾਨ ਮੰਗ ਰਿਹਾ ਹਾਂ। ਹਰ ਕੇ ਸੇਵਕ ਸੇ ਹਰ ਪਿਆਰੇ, ਜਿਨ ਜਪਿਓ ਹਰ ਬਚਨਾਕੀ। ਲੇਖਾ ਚਿਤਰ ਗੁਪਤ ਜੋ ਲਿਖਿਆ, ਸਭ ਛੂਟੀ ਜਮ ਕੀ ਬਾਕੀ। ਹਰ ਕੇ ਸੇਵਕ, ਜੋ ਪਰਮਾਤਮਾ ਦੇ ਪਿਆਰੇ ਨੇ, ਸੇ ਕਹਿੰਦੇ ਨੇ ਉਹ, ਹਰ ਪਿਆਰੇ ਉਹੀ ਉਸ ਦੇ ਪਿਆਰੇ ਹਨ। ਜਿਨ ਜਪਿਓ, ਜਿਸ ਨੇ ਪਰਮਾਤਮਾ ਦੇ ਨਾਮ ਦਾ ਸਿਮਰਨ ਕੀਤਾ, ਹਰ ਬਚਨਾਕੀ, ਬਚਨਾਕੀ ਕਹਿੰਦੇ ਨੇ ਬਚਨਾਂ ਦੇ ਰਾਹੀਂ, ਗੁਰੂ ਦੀ ਬਾਣੀ ਦੇ ਰਾਹੀਂ। ਲੇਖਾ ਚਿੱਤਰ ਗੁਪਤ ਜੋ ਲਿਖਿਆ, ਚਿੱਤਰਗੁਪਤ, ਚਿੱਤਰਗੁਪਤ ਨੇ, ਚਿੱਤਰਗੁਪਤ ਧਰਮਰਾਜ ਦੇ ਇਹ ਦੋਵੇਂ ਲਿਖਾਰੀ ਮੰਨੇ ਗਏ ਹਨ, ਜੋ ਹਰੇਕ ਜੀਵ ਦੇ ਕੀਤੇ ਕਰਮਾਂ ਦਾ ਲੇਖਾ ਲਿਖਦੇ ਰਹਿੰਦੇ ਹਨ। ਸਭ ਛੂਟੀ ਜਮ ਕੀ ਬਾਕੀ, ਛੂਟੀ ਮੁੱਕ ਗਈ, ਬਾਕੀ ਹਿਸਾਬ। ਹੇ ਭਾਈ, ਜਿਨ੍ਹਾਂ ਮਨੁੱਖਾਂ ਨੇ ਗੁਰੂ ਦੇ ਬਚਨਾਂ ਦੇ ਰਾਹੀਂ ਪਰਮਾਤਮਾ ਦਾ ਨਾਮ ਜਪਿਆ, ਉਹ ਸੇਵਕ ਪਰਮਾਤਮਾ ਨੂੰ ਪਿਆਰੇ ਲੱਗਦੇ ਹਨ। ਚਿੱਤਰਗੁਪਤ ਨੇ ਜਿਹੜਾ ਵੀ ਉਹਨਾਂ ਦੇ ਕਰਮਾਂ ਦਾ ਲੇਖਾ ਲਿਖ ਰੱਖਿਆ ਸੀ, ਧਰਮਰਾਜ ਦਾ ਉਹ ਸਾਰਾ ਹਿਸਾਬ ਹੀ ਮੁੱਕ ਜਾਂਦਾ ਹੈ। ਹਰ ਕੇ ਸੰਤ ਜਪਿਓ ਮਨ ਹਰ ਹਰ, ਲਗ ਸੰਗਤ ਸਾਧ ਜਨਾ ਕੀ।
ਦਿਨੀਅਰ ਸੂਰ ਤ੍ਰਿਸ਼ਨਾ ਅਗਨ ਬੁਝਾਨੀ, ਸ਼ਿਵ ਚਰਿਓ ਚੰਦ ਚੰਦਾਕੀ। ਹਰ ਕੇ ਸੰਤ ਜਪਿਓ ਮਨ ਹਰ ਹਰ। ਜਿਨ੍ਹਾਂ ਸੰਤ ਜਨਾਂ ਨੇ ਜਪਿਓ ਹਰ ਹਰ, ਪਰਮਾਤਮਾ ਦੇ ਨਾਮ ਦਾ ਸਿਮਰਨ ਕੀਤਾ, ਮਨ ਮਨ ਵਿੱਚ, ਹਰ ਹਰ ਲਾਗ, ਲੱਗ ਕਹਿੰਦੇ ਨੇ ਲੱਗ ਕੇ, ਸੰਗਤ ਸਾਧ ਜਨਾਂ ਕੀ, ਸਾਧ ਜਨਾਂ ਦੀ ਸੰਗਤ ਵਿੱਚ ਬੈਠ ਕੇ। ਦਿਨੀਅਰ ਸੂਰ ਤ੍ਰਿਸ਼ਨਾ ਅਗਨ ਬੁਝਾਨੀ। ਦਿਨੀਅਰ ਕਹਿੰਦੇ ਨੇ ਸੂਰਜ ਨੂੰ, ਸੂਰ ਸੂਰਜ ਵੀ ਕਹਿੰਦੇ ਨੇ ਸੂਰਜ ਨੂੰ, ਤ੍ਰਿਸ਼ਨਾ ਕਹਿੰਦੇ ਨੇ ਮਾਇਆ ਨੂੰ, ਅਗਨ ਬੁਝਾਨੀ, ਅਗਨ ਕਹਿੰਦੇ ਨੇ ਅੱਗ, ਬੁਝਾਨੀ ਬੁਝਾ ਦਿੱਤੀ ਗਈ। ਸ਼ਿਵ ਚਰਿਓ ਚੰਦ ਚਨਾਕੀ, ਸ਼ਿਵ ਕਲਿਆਣ ਰੂਪ ਪਰਮਾਤਮਾ, ਚੰਦਾਕੀ ਕਹਿੰਦੇ ਨੇ ਚਾਨਣੀ ਵਾਲਾ। ਹੇ ਭਾਈ, ਜਿਨ੍ਹਾਂ ਸੰਤ ਜਨਾਂ ਨੇ ਸਾਧ ਜਨਾਂ ਦੀ ਸੰਗਤ ਵਿੱਚ ਬੈਠ ਕੇ ਆਪਣੇ ਮਨ ਵਿੱਚ ਪਰਮਾਤਮਾ ਦਾ ਨਾਮ ਦਾ ਜਾਪ ਕੀਤਾ, ਉਹਨਾਂ ਦੇ ਅੰਦਰ ਕਲਿਆਣ ਰੂਪ ਪਰਮਾਤਮਾ ਪ੍ਰਗਟ ਹੋ ਪਿਆ। ਮਨ ਨੂੰ ਠੰਡਕ ਪਹੁੰਚਾਉਣ ਵਾਲਾ ਚੰਦ ਚੜ੍ਹ ਪਿਆ, ਜਿਸ ਨੇ ਉਹਨਾਂ ਦੇ ਹਿਰਦੇ ਵਿੱਚੋਂ ਤ੍ਰਿਸ਼ਨਾ ਦੀ ਅੱਗ ਬੁਝਾ ਦਿੱਤੀ, ਜਿਸ ਨੇ ਵਿਕਾਰਾਂ ਦਾ ਤਪਦਾ ਸੂਰਜ ਸ਼ਾਂਤ ਕਰ ਦਿੱਤਾ। ਤੁਮ ਵੱਡ ਪੁਰਖ ਵੱਡ ਅਗੰਮ ਅਗੋਚਰ, ਤੁਮ ਆਪੇ ਆਪ ਅਪਾਕੀ। ਜਨ ਨਾਨਕ ਕੋ ਪ੍ਰਭ ਕਿਰਪਾ ਕੀਜੈ, ਕਰ ਦਾਸਨ ਦਾਸ ਦਸਾਕੀ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਤੁਮ ਵੱਡ ਪੁਰਖ, ਪੁਰਖ ਕਹਿੰਦੇ ਨੇ ਸਰਬ ਵਿਆਪਕ, ਵੱਡ ਵੱਡਾ, ਵੱਡ ਅਗੰਮ ਅਗੋਚਰ, ਅਗੰਮ ਅਗੋਚਰ, ਅਗੰਮ ਕਹਿੰਦੇ ਨੇ ਅਪਹੁੰਚ, ਜਿਹਦੇ ਤੱਕ ਕੋਈ ਪਹੁੰਚ ਨਹੀਂ ਹੋ ਸਕਦੀ। ਅਗੋਚਰ ਜੋ ਗਿਆਨ ਇੰਦਰੀਆਂ ਤੱਕ, ਜਿਸ ਤੱਕ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ। ਤੁਮ ਆਪੇ ਆਪ ਅਪਾਕੀ, ਅਪਾਕੀ ਆਪ ਹੀ। ਜਨ ਨਾਨਕ ਕਉ, ਕਉ ਕਹਿੰਦੇ ਨੇ ਨੂੰ, ਉੱਤੇ। ਪ੍ਰਭ ਕਿਰਪਾ ਕੀਜੈ ਮਿਹਰ ਕਰ, ਕਰ, ਕਰ ਕਹਿੰਦੇ ਨੇ ਬਣਾ ਲੈ। ਦਾਸਨ ਦਾਸ ਦਸਾਕੀ, ਆਪਣੇ ਦਾਸਾਂ ਦੇ ਦਾਸਾਂ ਦਾ ਦਾਸ। ਹੇ ਪ੍ਰਭੂ, ਤੂੰ ਸਭ ਤੋਂ ਵੱਡਾ ਹੈ, ਤੂੰ ਸਰਬ ਵਿਆਪਕ ਹੈ, ਤੂੰ ਅਪਹੁੰਚ ਹੈ। ਗਿਆਨ ਇੰਦਰੀਆਂ ਦੀ ਰਾਹੀਂ ਤੇਰੇ ਤੱਕ ਪਹੁੰਚ ਨਹੀਂ ਹੋ ਸਕਦੀ। ਤੂੰ ਹਰ ਥਾਂ ਆਪ ਹੀ, ਆਪ ਹੀ, ਆਪ ਹੀ ਹੈ। ਹੇ ਪ੍ਰਭੂ, ਆਪਣੇ ਦਾਸ ਨਾਨਕ ਉੱਤੇ ਮਿਹਰ ਕਰ ਤੇ ਆਪਣੇ ਦਾਸਾਂ ਦੇ ਦਾਸਾਂ ਦਾ ਦਾਸ ਬਣਾ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।